I P S math classes YouTube channel ਵਿੱਚ ਸਾਰੇ ਹੀ ਵਿਦਿਆਰਥੀਆਂ ਦਾ ਸਵਾਗਤ ਹੈ। ਸਿੱਖਿਆ ਵਿਭਾਗ ਪੰਜਾਬ ਨੇ ਇੱਕ ਨਵਾਂ ਵਿਸ਼ਾ ਸ਼ੁਰੂ ਕੀਤਾ ਹੈ, ਜਿਸ ਦਾ ਨਾਮ ਹੈ ਸਵਾਗਤ ਜ਼ਿੰਦਗੀ, welcome life. ਆਓ ਵਿਦਿਆਰਥੀਓ, ਆਪਾਂ ਸ਼ੁਰੂ ਕਰਦੇ ਹਾਂ ਸਵਾਗਤ ਜ਼ਿੰਦਗੀ ਵਿਸ਼ੇ ਬਾਰੇ।
I P S math classes YouTube channel ਵਿੱਚ ਸਾਰੇ ਹੀ ਵਿਦਿਆਰਥੀਆਂ ਦਾ ਸਵਾਗਤ ਹੈ। ਵਿਦਿਆਰਥੀਓ, ਸਿੱਖਿਆ ਵਿਭਾਗ ਨੇ ਜੋ ਨਵਾਂ ਵਿਸ਼ਾ ਕੀਤਾ ਹੈ, ਸ਼ੁਰੂ ਕੀਤਾ ਹੈ welcome life, ਉਸ ਦਾ ਅੱਜ ਛੇਵੀਂ ਕਲਾਸ ਦਾ ਛੇਵਾਂ ਅਭਿਆਸ ਆਪਾਂ ਜਿਹੜਾ ਪਾਠ ਹੈ ਪੜ੍ਹਨ ਜਾ ਰਹੇ ਹਾਂ। ਪਾਠ ਦਾ ਨਾਮ ਹੈ ਵਹਿਮਾਂ ਭਰਮਾਂ ਤੋਂ ਬਚਾਅ। ਤਾਂ ਉਸ ਦਾ ਛੇਵਾਂ ਪਾਠ ਵਹਿਮਾਂ ਭਰਮਾਂ ਤੋਂ ਬਚਾਅ ਆਪਾਂ ਪੜ੍ਹਨ ਜਾ ਰਹੇ ਹਾਂ। ਤਾਂ ਵਿਦਿਆਰਥੀਓ, ਵਹਿਮ ਭਰਮ ਸਿਆਣਪ ਨੂੰ ਭੁੰਨ ਵਾਂਗ ਖਾ ਜਾਂਦੇ ਹਨ। ਤਾਂ ਆਓ ਵਿਦਿਆਰਥੀਓ, ਜਾਣ ਪਛਾਣ ਆਪਾਂ ਕਰੀਏ। ਅੱਜ ਦੇ ਵਿਗਿਆਨਿਕ ਯੁੱਗ ਵਿੱਚ ਜਿੱਥੇ ਇਨਸਾਨ ਚੰਨ ਤੱਕ ਪਹੁੰਚ ਗਿਆ ਹੈ, ਉਸ ਦੀ ਸੋਚ ਅਜੇ ਵੀ ਕਿਤੇ ਨਾ ਕਿਤੇ ਪਛੜੀ ਹੋਈ ਹੈ। ਹਰੇਕ ਸਥਿਤੀ ਵਿੱਚ ਉਹ ਤਰਕਸੰਗਤ ਹੋ ਕੇ ਨਹੀਂ ਸੋਚਦਾ। ਉਸਨੇ ਆਪ ਹੀ ਕੁਝ ਗਲਤ ਧਾਰਨਾਵਾਂ ਬਣਾਈਆਂ ਹੋਈਆਂ ਹਨ, ਜਿਨ੍ਹਾਂ ਦਾ ਉਹ ਪਾਲਣ ਕਰਦਾ ਹੈ। ਉਹ ਉਸ ਸੋਚ ਤੋਂ ਬਾਹਰ ਨਹੀਂ ਆ ਪਾਉਂਦਾ। ਉਸ ਦਾ ਦਿਮਾਗ ਵੀ ਇਹਨਾਂ ਵਹਿਮਾਂ ਭਰਮਾਂ ਦਾ ਗੁਲਾਮ ਹੁੰਦਾ ਹੈ। ਪਿਆਰੇ ਵਿਦਿਆਰਥੀਓ, ਤੁਸੀਂ ਆਪਣੇ ਪਰਿਵਾਰ ਜਾਂ ਆਂਢ ਗੁਆਂਢ ਵਿੱਚ ਚੱਲ ਰਹੀਆਂ ਕੁਰੀਤੀਆਂ ਅਤੇ ਗਲਤ ਧਾਰਨਾਵਾਂ ਬਾਰੇ ਜਾਣੂ ਹੋਵੋਗੇ। ਵਹਿਮ ਭਰਮ ਉਹ ਸੋਚ ਹੈ ਜੋ ਅਸੀਂ ਅਸਲੀਅਤ ਨੂੰ ਭੁੱਲ ਕੇ ਆਪਣੇ ਮਨ ਵਿੱਚ ਡਰ ਜਾਂ ਧਾਰਨਾ ਬਣਾ ਲੈਂਦੇ ਹਾਂ। ਇਹ ਇੱਕ ਪਿਛਾਂਹ ਖਿੱਚੂ ਸੋਚ ਹੈ ਜੋ ਸਾਨੂੰ ਅੱਗੇ ਵਧਣ ਨਹੀਂ ਦਿੰਦੀ। ਕੀ ਤੁਸੀਂ ਦੱਸ ਸਕਦੇ ਹੋ ਵਹਿਮ ਭਰਮ ਕਿਹੜੇ-ਕਿਹੜੇ ਹਨ? ਇੱਥੇ ਤੁਸੀਂ ਵਹਿਮ ਭਰਮਾਂ ਦੇ ਨਾਮ ਦੱਸਣੇ ਹੈ ਜੋ ਤੁਹਾਡੇ ਘਰ ਵਿੱਚ ਪਾਲੇ ਜਾਂਦੇ ਹਨ। ਵਿਦਿਆਰਥੀਓ, ਜਿਵੇਂ ਬਿੱਲੀ ਦਾ ਰਸਤਾ ਕੱਟਣਾ, ਰਾਤ ਨੂੰ ਨਹੁੰ ਨਾ ਕੱਟਣੇ, ਸ਼ਾਮ ਨੂੰ ਝਾੜੂ ਨਾ ਲਗਾਉਣਾ ਆਦਿ ਜਿਹੜੇ ਹੈ ਤੁਸੀਂ ਇੱਥੇ ਨੋਟ ਕਰੋਗੇ, ਜਾਂ ਤੁਹਾਡੇ ਘਰ ਵਿੱਚ ਹੋਰ ਕਿਹੜੇ ਵਹਿਮ ਭਰਮ ਪਾਲੇ ਜਾਂਦੇ ਹਨ। ਕੀ ਕਦੇ ਤੁਹਾਡੇ ਘਰ ਵਿੱਚ ਕਿਸੇ ਨੇ ਕਿਹਾ ਕਿ ਘਰੋਂ ਕਿਸੇ ਜ਼ਰੂਰੀ ਕੰਮ ਲਈ ਉਦੋਂ ਨਹੀਂ ਜਾਈਦਾ ਜਦੋਂ ਬਿੱਲੀ ਰਸਤਾ ਕੱਟ ਜਾਵੇ, ਜਾਂ ਕਿ ਪ੍ਰੀਖਿਆ ਦੇਣ ਤੋਂ ਪਹਿਲਾਂ ਜਾਣ ਤੋਂ ਪਹਿਲਾਂ ਤੁਹਾਡੇ ਮੰਮੀ ਨੇ ਕਦੇ ਤੁਹਾਨੂੰ ਕਿਹਾ ਕਿ ਖੰਡ ਜਾਂ ਕੋਈ ਮਿੱਠੀ ਚੀਜ਼ ਖਾ ਕੇ ਜਾਓ, ਇਸ ਨਾਲ ਪੇਪਰ ਬਹੁਤ ਵਧੀਆ ਹੋਵੇਗਾ, ਕਿਉਂਕਿ ਇਹ ਬਹੁਤ ਸ਼ੁਭ ਮੰਨਿਆ ਜਾਂਦਾ ਹੈ? ਕਿ ਤੁਸੀਂ ਇਹਨਾਂ ਦੀਆਂ ਇਹਨਾਂ ਸਾਰੀਆਂ ਗੱਲਾਂ ਦੇ ਪਿੱਛੇ ਦਾ ਤਰਕ ਦੱਸ ਸਕਦੇ ਹੋ? ਇਸ ਦਾ ਕਾਰਨ ਇਹ ਹੈ ਕਿ ਉਹਨਾਂ ਦੇ ਜੀਵਨ ਵਿੱਚ ਇਸ ਦੇ ਨਾਲ ਜੁੜੀ ਕੋਈ ਘਟਨਾ ਹੁੰਦੀ ਹੈ, ਜਿਸ ਕਰਕੇ ਉਹਨਾਂ ਦੇ ਵਿਚਾਰ ਸਕਾਰਾਤਮਕ ਜਾਂ ਨਕਾਰਾਤਮਕ ਹੋ ਜਾਂਦੇ ਹਨ। ਹੁਣ ਤੁਸੀਂ ਉਹਨਾਂ ਵਿਚਾਰਾਂ ਦੀ ਸੂਚੀ ਬਣਾਓ ਜਿਨ੍ਹਾਂ ਉੱਤੇ ਵਿਸ਼ਵਾਸ ਨਹੀਂ ਕਰਨਾ ਚਾਹੀਦਾ, ਪਰ ਕਿਸੇ ਅਣਹੋਣੀ ਦੇ ਡਰ ਤੋਂ ਤੁਸੀਂ ਉਹਨਾਂ ਨੂੰ ਮੰਨਦੇ ਰਹਿੰਦੇ ਹੋ। ਇਹ ਜਿਹੀਆਂ ਕੁਝ ਗੱਲਾਂ ਦੱਸੋ। ਵਿਦਿਆਰਥੀਓ, ਇਹ ਤੁਸੀਂ ਆਪਣੇ ਘਰ ਦੇ ਵਿੱਚ ਜਿਹੜੀਆਂ ਚੀਜ਼ਾਂ ਹੈ ਉਹਨਾਂ ਬਾਰੇ ਦੱਸਣਾ ਹੈ। ਜਿਵੇਂ ਰਾਤ ਨੂੰ ਨਹੁੰ ਨਹੀਂ ਕੱਟਣੇ। ਵਿਦਿਆਰਥੀਓ, ਬਜ਼ੁਰਗਾਂ ਨੇ ਉਸ ਦਾ ਤਰਕ ਜਿਹੜਾ ਹੈ ਇਹ ਦਿੱਤਾ ਸੀ ਕਿ ਰਾਤ ਨੂੰ ਉਸ ਸਮੇਂ ਲਾਈਟ ਨਹੀਂ ਹੁੰਦੀ ਸੀ। ਉਹ ਤਰਕ ਸੀ ਕਿ ਨਹੁੰ ਜਿਹੜਾ ਹੈ ਉਹ ਗਲਤ ਕੱਟਿਆ ਜਾਂਦਾ ਸੀ, ਇਸ ਦੇ ਪਿੱਛੇ ਕੋਈ ਅਣਹੋਣੀ ਦਾ ਡਰ ਨਹੀਂ ਹੁੰਦਾ ਸੀ।
ਨੈਕਸਟ, ਹੁਣ ਅਸੀਂ ਇੱਕ ਸਰਵੇ ਕਰਨਾ ਹੈ ਜਿਸ ਵਿੱਚ ਤੁਸੀਂ ਲੋਕਾਂ ਦੇ ਵਿਚਾਰ ਘਰੋਂ ਲਿਖ ਕੇ ਲਿਆਉਣੇ ਹਨ ਕਿ ਵਹਿਮ ਭਰਮਾਂ ਦੇ ਹੱਕ ਵਿੱਚ ਹਨ ਜਾਂ ਖਿਲਾਫ ਹਨ। ਤੁਸੀਂ ਹੇਠ ਅਨੁਸਾਰ ਇਹ ਕਰਨਾ ਹੈ। ਇਹ ਵਿਦਿਆਰਥੀਓ, ਹਜੇ ਲੋਕਡਾਊਨ ਲੱਗਿਆ, ਤੁਸੀਂ ਕਿਸੇ ਦੇ ਘਰ ਨਹੀਂ ਜਾਣਾ, ਜਦੋਂ ਸਕੂਲ ਖੁੱਲਣਗੇ ਉਸ ਟਾਈਮ ਤੇ ਆਪਾਂ ਇਹ ਵਿਚਾਰ ਚਰਚਾ ਕਰਾਂਗੇ। ਨੈਕਸਟ ਜਿਹੜਾ ਹੈ, ਪਿਆਰੇ ਬੱਚਿਓ, ਪਿਛਲੇ ਹਫਤੇ ਤੁਹਾਨੂੰ ਇੱਕ ਸਰਵੇ ਕਰਨ ਲਈ ਕਿਹਾ ਸੀ। ਇਹ ਜਦੋਂ ਆਪਾਂ ਸਰਵੇ ਕਰਾਂਗੇ, ਸਕੂਲ ਲੱਗਣਗੇ, ਉਸ ਟਾਈਮ ਤੋਂ ਬਾਅਦ ਦੀ ਗੱਲ ਹੈ, ਜਿਸ ਵਿੱਚ ਤੁਸੀਂ ਆਪਣੇ ਪਰਿਵਾਰ ਅਤੇ ਮਿੱਤਰਾਂ ਕੋਲ ਉਹਨਾਂ ਦੇ ਵਹਿਮ ਭਰਮਾਂ ਵਾਲੇ ਵਿਚਾਰ ਵਾਸਤੇ ਪੁੱਛਣ ਅਤੇ ਰਿਕਾਰਡ ਲਿਆਉਣ ਬਾਰੇ ਕਿਹਾ ਗਿਆ ਸੀ। ਉਮੀਦ ਹੈ ਕਿ ਤੁਸੀਂ ਇਹ ਲੈ ਕੇ ਆਏ ਹੋਵੋਗੇ। ਹੁਣ ਤੁਸੀਂ ਅਸੀਂ ਗਿਣਦੇ ਹਾਂ ਕਿ ਤੁਹਾਡੇ ਸਾਰਿਆਂ ਦੁਆਰਾ ਇਕੱਠੇ ਅੰਕੜੇ ਅਨੁਸਾਰ ਕੁੱਲ ਕਿੰਨੇ ਲੋਕ ਵਹਿਮ ਭਰਮਾਂ ਨੂੰ ਮੰਨਣ ਵਾਲੇ ਹਨ ਤੇ ਕਿੰਨੇ ਨਾ ਮੰਨਣ ਵਾਲੇ ਹਨ। ਇਹ ਵਿਦਿਆਰਥੀਓ ਬਾਅਦ ਵਿੱਚ ਕਰਨਾ ਆਪਾਂ। ਕੀ ਤੁਹਾਨੂੰ ਪਤਾ ਹੈ ਕਿ ਲੋਕ ਇੰਨੇ ਵਹਿਮੀ ਕਿਉਂ ਬਣ ਜਾਂਦੇ ਹਨ? ਤੁਸੀਂ ਕਦੀ ਇਹ ਸੋਚਣ ਦੀ ਕੋਸ਼ਿਸ਼ ਕੀਤੀ ਕਿ ਲੋਕਾਂ ਨੇ ਆਪਣੇ ਮਨ ਵਿੱਚ ਇਹ ਡਰ ਕਿਉਂ ਬਿਠਾਏ ਹੋਏ ਹਨ? ਹੁਣ ਅਸੀਂ ਇਹ ਦੇਖਾਂਗੇ ਕਿ ਇਹਨਾਂ ਵਹਿਮਾਂ ਦੇ ਪਿੱਛੇ ਜਾਂ ਵਹਿਮ ਮੰਨਣ ਦੇ ਪਿੱਛੇ ਕੀ ਕਾਰਨ ਹਨ। ਕਈ ਵਾਰ ਮਨੁੱਖ ਜਾਂ ਸਮਾਜ ਦੇ ਲਈ ਇਹ ਗੱਲਾਂ ਠੀਕ ਨਹੀਂ ਹੁੰਦੀਆਂ, ਪਰ ਵਾਰ-ਵਾਰ ਸਮਝਾਉਣ ਦੇ ਬਾਵਜੂਦ ਲੋਕ ਨਹੀਂ ਸਮਝਦੇ। ਇਸ ਲਈ ਉਸ ਗੱਲ ਨੂੰ ਮਨਾਉਣ ਲਈ ਉਸ ਨਾਲ ਅਲੱਗ-ਅਲੱਗ ਤਰ੍ਹਾਂ ਦੇ ਵਹਿਮ ਜੋੜ ਦਿੱਤੇ ਜਾਂਦੇ ਹਨ, ਜਿਸ ਕਰਕੇ ਉਹ ਡਰਦੇ ਹੋਏ ਉਹਨਾਂ ਗੱਲਾਂ ਦਾ ਪਾਲਣ ਕਰਨ ਲੱਗ ਜਾਂਦੇ ਹਨ। ਹੁਣ ਤੁਸੀਂ ਇਸ ਤਰ੍ਹਾਂ ਦੇ ਕੁਝ ਵਹਿਮ ਭਰਮ ਅਤੇ ਉਹਨਾਂ ਨਾਲ ਜੁੜੇ ਹੋਏ ਤਰਕ ਲੱਭਣ ਦੀ ਕੋਸ਼ਿਸ਼ ਕਰੋ। ਪਹਿਲਾ ਉਦਾਹਰਨ ਵਜੋਂ ਵਹਿਮ, ਰਾਤ ਨੂੰ ਦਰਖਤਾਂ ਥੱਲੇ ਨਾ ਸੋਵੋ ਕਿਉਂਕਿ ਉੱਥੇ ਭੂਤ ਹੁੰਦੇ ਹਨ। ਵਿਦਿਆਰਥੀਓ, ਭੂਤ ਨਹੀਂ ਹੁੰਦੇ, ਕਿਉਂਕਿ ਰਾਤ ਨੂੰ ਦਰਖਤ ਜਿਹੜੇ ਹੈ, ਰਾਤ ਨੂੰ ਦਰਖਤਾਂ ਕਾਰਬਨ ਡਾਈਆਕਸਾਈਡ ਛੱਡਦੇ ਹਨ, ਜਦੋਂ ਕਿ ਸਾਹ ਲੈਣ ਲਈ ਆਕਸੀਜਨ ਦੀ ਲੋੜ ਹੁੰਦੀ ਹੈ। ਇਸ ਕਰਕੇ ਜਦੋਂ ਬਹੁਤ ਸਮਝਾਉਣ ਦੇ ਬਾਵਜੂਦ ਲੋਕ ਮੰਨਣ ਨੂੰ ਤਿਆਰ ਨਹੀਂ ਸੀ ਹੁੰਦੇ, ਤਾਂ ਉਹਨਾਂ ਦੇ ਨਾਲ ਭੂਤ ਦਾ ਡਰ ਬਿਠਾ ਦਿੱਤਾ ਗਿਆ ਤੇ ਹੈਰਾਨੀ ਦੀ ਗੱਲ ਹੈ, ਇਸ ਦੇ ਨਾਲ ਸਾਰੇ ਸਹਿਮਤ ਹੋ ਜਾਂਦੇ ਹਨ। ਤਾਂ ਵਿਦਿਆਰਥੀਓ, ਕੋਈ ਵਹਿਮ ਤੁਸੀਂ ਲਿਖਣੇ ਨੇ ਆਪਣੇ ਆਪ ਤੇ ਉਸ ਦੀ ਵਿਆਖਿਆ ਵੀ ਕਰਨੀ ਹੈ। ਜਿਵੇਂ ਰਾਤ ਨੂੰ ਨਹੁੰ ਕੱਟਣ ਬਾਰੇ ਮੈਂ ਤੁਹਾਨੂੰ ਦੱਸਿਆ ਸੀ ਕਿ ਉਸ ਸਮੇਂ ਲਾਈਟ ਨਹੀਂ ਹੁੰਦੀ ਸੀਗੀ ਤਾਂ ਨਹੁੰ ਗਲਤ ਕੱਟਿਆ ਜਾਂਦਾ ਸੀ। ਦੂਸਰਾ ਵਹਿਮ, ਸ਼ਾਮ ਸਮੇਂ ਝਾੜੂ ਨਾ ਕੱਢਣਾ। ਉਹ ਵੀ ਵਿਦਿਆਰਥੀਓ, ਸ਼ਾਮ ਸਮੇਂ ਝਾੜੂ ਤਾਂ ਨਹੀਂ ਕੱਢਿਆ ਜਾਂਦਾ ਸੀ ਕਿਉਂਕਿ ਕੋਈ ਨਾ ਕੋਈ ਘਰ ਦੀ ਕੀਮਤੀ ਚੀਜ਼ ਜਿਹੜੀ ਹੈ ਉਹ ਬਾਹਰ ਚਲੀ ਜਾਂਦੀ ਸੀ, ਇਸ ਲਈ ਸ਼ਾਮ ਨੂੰ ਬਜ਼ੁਰਗ ਜਿਹੜੇ ਹੈ ਝਾੜੂ ਕੱਢਣ ਤੋਂ ਰੋਕਦੇ ਸਨ। ਇੱਕ ਵਿਦਿਆਰਥੀਓ ਹੋਰ ਹੈ, ਜਿਵੇਂ ਬਿੱਲੀ ਰਸਤਾ ਕੱਟਣ ਦਾ। ਬਿੱਲੀ ਰਸਤਾ ਕਰਨ ਦਾ ਵਹਿਮ ਜਿਹੜਾ ਸੀਗਾ, ਉਸ ਦੀ ਵਿਆਖਿਆ ਇਹ ਹੈ ਕਿ ਉਸ ਸਮੇਂ ਜਿਹੜੇ ਹੈ ਦੁੱਧ ਬਹੁਤ ਹੁੰਦਾ ਸੀ ਲੋਕਾਂ ਦੇ ਘਰ ਵਿੱਚ ਅਤੇ ਫਰਿੱਜ ਵਗੈਰਾ ਨਹੀਂ ਹੁੰਦੀ ਸੀ, ਤਾਂ ਇਸ ਲਈ ਕਹਿੰਦੇ ਸੀ ਜਦੋਂ ਬਿੱਲੀ ਰਸਤਾ ਕੱਟ ਜੇ ਤਾਂ ਵਾਪਸ ਮੁੜ ਕੇ ਪਹਿਲਾਂ ਦੁੱਧ ਨੂੰ ਢੱਕ ਕੇ ਆਓ। ਇਹ ਇਸ ਦਾ ਵਹਿਮ ਭਰਮ ਸੀ। ਤਾਂ ਹੁਣ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਗਈ ਹੋਵੇਗੀ ਕਿਵੇਂ ਕਿਵੇਂ ਵਹਿਮ ਭਰਮ ਬਣਦੇ ਹਨ ਅਤੇ ਕਿਵੇਂ ਕਈ ਵਾਰ ਲੋਕ ਭਲਾਈ ਦੇ ਲਈ ਵਰਤੇ ਜਾਂਦੇ ਹਨ। ਹੁਣ ਆਉਣ ਵਾਲੇ ਪੂਰੇ ਹਫ਼ਤੇ ਵਿੱਚ ਤੁਸੀਂ ਲਾਇਬ੍ਰੇਰੀ ਦੇ ਵਿੱਚ ਜਾਣਾ ਹੈ, ਵਹਿਮ ਭਰਮਾਂ ਨਾਲ ਸੰਬੰਧਿਤ ਕੋਈ ਕਿਤਾਬ ਪੜ੍ਹਨੀ ਹੈ, ਅਖਬਾਰ ਵੀ ਰੋਜ਼ ਪੜ੍ਹਨੀ ਹੈ। ਤੁਹਾਨੂੰ ਇਸ ਵਿਸ਼ੇ ਨਾਲ ਸੰਬੰਧਿਤ ਕੁਝ ਤਰ੍ਹਾਂ ਦਾ ਵਧੀਆ ਮਿਲੇ ਤਾਂ ਉਹ ਕਿਤਾਬ ਅਤੇ ਅਖਬਾਰ ਲੈ ਕੇ ਆਉਣਾ ਹੈ ਅਤੇ ਬਾਕੀ ਸਾਥੀਆਂ ਨਾਲ ਵੀ ਉਸ ਵਿਚਲੀ ਜਾਣਕਾਰੀ ਸਾਂਝੀ ਕਰਨੀ ਹੈ। ਤਾਂ ਪਿਆਰੇ ਵਿਦਿਆਰਥੀਓ, ਤੁਹਾਨੂੰ ਪਤਾ ਹੀ ਹੈ ਕਿ ਅੱਜ ਵਹਿਮ ਭਰਮਾਂ ਬਾਰੇ ਗੱਲ ਕਰਾਂਗੇ। ਅਸੀਂ ਇੱਕ ਘਟਨਾ ਪੜਾਂਗੇ ਤੇ ਉਸ ਤੇ ਵਿਚਾਰ ਵਟਾਂਦਰਾ ਕਰਾਂਗੇ। ਮੋਹਿਤ ਪ੍ਰੀਖਿਆ ਲਈ ਸਕੂਲ ਜਾ ਰਿਹਾ ਸੀ। ਰਸਤੇ ਵਿੱਚ ਇੱਕ ਕਾਲੀ ਬਿੱਲੀ ਉਸ ਦਾ ਰਸਤਾ ਕੱਟ ਗਈ। ਉਹ ਤੇਜ਼ੀ ਨਾਲ ਘਰ ਵੱਲ ਮੁੜਿਆ। ਘਰ ਪਹੁੰਚ ਕੇ ਉਸਦੇ ਮਾਤਾ-ਪਿਤਾ ਨੂੰ ਕਿਹਾ ਕਿ ਕਾਲੀ ਬਿੱਲੀ ਮੇਰਾ ਰਸਤਾ ਕੱਟ ਗਈ ਹੈ, ਇਸ ਲਈ ਮੈਂ ਵਾਪਸ ਆ ਗਿਆ, ਕਿਉਂਕਿ ਜੇ ਮੈਂ ਸਕੂਲ ਚਲਾ ਵੀ ਜਾਂਦਾ ਤਾਂ ਪ੍ਰੀਖਿਆ ਵਿੱਚ ਫੇਲ ਹੋ ਜਾਣਾ ਸੀ। ਤਾਂ ਹੇਠ ਲਿਖੇ ਸਵਾਲਾਂ ਦਾ ਜਵਾਬ ਦਿਓ ਵਿਦਿਆਰਥੀਓ। ਤੁਹਾਡੇ ਅਨੁਸਾਰ ਮੋਹਿਤ ਸਹੀ ਸੀ ਜਾਂ ਗਲਤ ਤੇ ਜਾਂ ਕਿਉਂ ਸੀ, ਕਾਰਨ ਤੁਸੀਂ ਦੱਸਣਾ ਹੈ। ਉਸਦੇ ਮਾਤਾ-ਪਿਤਾ ਦੀ ਕੀ ਪ੍ਰਤੀਕਿਰਿਆ ਹੋਣੀ ਚਾਹੀਦੀ ਸੀ? ਇਸ ਦੇ ਉੱਤਰ ਤੁਸੀਂ ਆਪਣੇ ਸ਼ਬਦਾਂ ਵਿੱਚ ਲਿਖਣੇ ਨੇ ਵਿਦਿਆਰਥੀਓ। ਤੁਸੀਂ ਜੇਕਰ ਇਸ ਘਟਨਾ ਦੇ ਪਾਤਰ ਹੁੰਦੇ ਤਾਂ ਤੁਸੀਂ ਇਸ ਘਟਨਾ ਦੇ ਅਨੁਸਾਰ ਕਿਵੇਂ ਅੰਤ ਦਿੰਦੇ ਅਤੇ ਤੁਹਾਡੇ ਅਨੁਸਾਰ ਇਸ ਘਟਨਾ ਦਾ ਅੰਤ ਕੀ ਹੋਣਾ ਚਾਹੀਦਾ ਸੀ? ਤਾਂ ਵਿਦਿਆਰਥੀਓ, ਮੈਂ ਪਹਿਲਾਂ ਹੀ ਦੱਸ ਚੁੱਕਿਆ ਕਿ ਇਹ ਵਹਿਮ ਭਰਮ ਨਹੀਂ ਸੀਗਾ, ਇਹ ਬਿੱਲੀ ਰਸਤਾ ਕਰਦੀ ਸੀ ਤਾਂ ਦੁੱਧ ਢੱਕਣ ਤੇ ਜਿਹੜਾ ਉਸਦੇ ਪਿੱਛੇ ਤਰਕ ਸੀਗਾ ਬਜ਼ੁਰਗਾਂ ਦਾ। ਪਿਆਰੇ ਬੱਚਿਓ, ਹੁਣ ਤੱਕ ਤੁਸੀਂ ਵਹਿਮਾਂ ਭਰਮਾਂ ਬਾਰੇ ਸਮਝ ਚੁੱਕੇ ਹੋਵੋਗੇ। ਤੁਸੀਂ ਬਾਕੀ ਸਾਥੀਆਂ ਨੂੰ ਵੀ ਇਸ ਸੰਬੰਧੀ ਜਾਗਰੂਕ ਕਰਨਾ ਹੈ। ਇਸੇ ਸੰਬੰਧ ਵਿੱਚ ਅਗਲੇ ਹਫ਼ਤੇ ਤੁਹਾਡੇ ਪੇਂਟਿੰਗ ਅਤੇ ਸਲੋਗਨ ਮੁਕਾਬਲੇ ਕਰਾਏ ਜਾਣਗੇ। ਇਹ ਵਿਦਿਆਰਥੀ ਜਦੋਂ ਸਕੂਲ ਲੱਗਣਗੇ ਉਸ ਸਮੇਂ ਹੀ ਪੋਸੀਬਲ ਹੈ। ਪਿਆਰੇ ਬੱਚਿਓ, ਉਮੀਦ ਹੈ ਕਿ ਤੁਸੀਂ ਇਸ ਹਫ਼ਤੇ ਵਧੀਆ ਤਰੀਕੇ ਨਾਲ ਕਿਤਾਬਾਂ, ਅਖਬਾਰਾਂ ਤੋਂ ਜਾਣਕਾਰੀ ਇਕੱਠੀ ਕੀਤੀ ਹੋਵੇਗੀ। ਹੁਣ ਤੁਸੀਂ ਹੁਣ ਤੱਕ ਤੁਹਾਨੂੰ ਸਮਝ ਆ ਗਈ ਹੋਵੇਗੀ ਕਿ ਵਹਿਮ ਭਰਮ ਕਿਵੇਂ ਸਾਡੇ ਸਮਾਜ ਅਤੇ ਸਾਡੀ ਸੋਚ ਨੂੰ ਪਿਛਾਂਹ ਖਿੱਚੂ ਬਣਾਉਂਦੇ ਹਨ। ਅੱਜ ਅਸੀਂ ਇਸ ਵਿਸ਼ੇ ਨਾਲ ਸੰਬੰਧਿਤ ਮੁਕਾਬਲੇ ਕਰਾਂਗੇ। ਇਹ ਜਦੋਂ ਸਕੂਲ ਖੁੱਲਣਗੇ ਵਿਦਿਆਰਥੀ ਉਦੋਂ ਕਰਾਂਗੇ। ਪੇਂਟਿੰਗ ਮੁਕਾਬਲਾ, ਸਲੋਗਨ ਲਿਖਣ ਦਾ ਮੁਕਾਬਲਾ ਹੈ ਨਾ। ਦੋਹਾਂ ਮੁਕਾਬਲਿਆਂ ਦਾ ਵਿਸ਼ਾ ਵਹਿਮਾਂ ਭਰਮਾਂ ਨਾਲ ਸੰਬੰਧਿਤ ਜਾਗਰੂਕਤਾ ਹੋਵੇਗਾ। ਤੁਸੀਂ ਆਪਣੀ ਮਰਜ਼ੀ ਨਾਲ ਕਿਸੇ ਵੀ ਮੁਕਾਬਲੇ ਵਿੱਚ ਭਾਗ ਲੈ ਸਕਦੇ ਹੋ। ਤੁਹਾਡੇ ਦੁਆਰਾ ਬਣਾਈਆਂ ਗਈਆਂ ਕਲਾਕ੍ਰਿਤੀਆਂ ਤੇ ਸਲੋਗਨ ਨੂੰ ਪੂਰਾ ਮਹੀਨਾ ਪ੍ਰਦਰਸ਼ਨੀ ਬੋਰਡ ਉੱਪਰ ਸਜਾਇਆ ਜਾਵੇਗਾ। ਬਹੁਤ ਵਧੀਆ, ਸ਼ਾਬਾਸ਼, ਇਸੇ ਤਰ੍ਹਾਂ ਹੀ ਕਰਦੇ ਰਹੋ। ਅਧਿਆਪਕ ਵੱਲੋਂ ਵਿਦਿਆਰਥੀਆਂ ਨੂੰ ਸੁਝਾਅ ਸੁਝਾਅ ਵਿਦਿਆਰਥੀ ਇਹੀ ਹੈ ਕਿ ਆਪਾਂ ਨੂੰ ਵਹਿਮ ਭਰਮਾਂ ਨੂੰ ਨਹੀਂ ਮੰਨਣਾ ਚਾਹੀਦਾਗਾ। ਇਸ ਪਿੱਛੇ ਬਜ਼ੁਰਗਾਂ ਦਾ ਕੋਈ ਨਾ ਕੋਈ ਤਰਕ ਹੁੰਦਾ ਸੀ, ਤਾਂ ਉਸ ਤਰਕ ਨੂੰ ਆਪਾਂ ਸਮਝਣ ਦੀ ਕੋਸ਼ਿਸ਼ ਕਰਨੀ ਹੈ। ਤਾਂ I P S math classes join ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you very much. Next video ਦੇ ਵਿੱਚ ਫਿਰ ਮਿਲਾਂਗੇ। ਧੰਨਵਾਦ।